Welcome to my vlog. ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਸਾਰੇ ਭੈਣ ਭਰਾਵਾਂ ਦਾ। ਹੁਣ ਅਸੀਂ ਸਾਉਣ ਦੀਆਂ ਤਿਆਰੀਆਂ ਕਰ ਰਹੇ ਹਾਂ ਜੀ। ਵਲੌਗ ਬਣਾਇਆ ਕਰਾਂਗੇ ਵਧੀਆ ਵਧੀਆ, ਸਾਰੇ ਭੈਣ ਭਰਾ ਦੇਖਿਆ ਕਰੋ ਜੀ। ਚੱਕ ਦੋ ਫੱਟੇ, ਖਿੱਚ ਦੋ ਕੰਮ। ਬਹੁਤ ਬਹੁਤ ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ। ਪਰਨਾ ਹੁਣ ਲਾਹਵਾਂਗੇ ਜੀ, ਪੈ ਜਾਵਾਂਗੇ ਜੀ। ਬਸ ਇੱਥੇ ਹੀ ਬੈਠੇ ਰਹਿੰਦੇ ਹਾਂ, ਸਾਰੀ ਦਿਹਾੜੀ ਉਰੇ ਬੈਠੇ ਰਹਿੰਦੇ ਹਾਂ ਜੀ ਬਸ। ਰਾਤ ਨੂੰ ਵੀ ਉਰੇ, ਦਿਨੇ ਵੀ ਉਰੇ ਜੀ। ਵਾਹਿਗੁਰੂ ਕਿਰਪਾ ਕਰੂਗਾ। ਸਾਰੇ ਭੈਣ ਭਰਾਵਾਂ ਦੀ ਕਿਰਪਾ ਨਾਲ, ਦੁਆਵਾਂ ਨਾਲ ਆਪਾਂ ਤੁਰਾਂਗੇ ਜੀ। ਕਿਰਪਾ ਕਰੂ ਮਹਾਰਾਜ, ਮਾਲਕ ਬਹੁਤ ਵੱਡਾ ਜੀ। ਰੱਬ ਦੀ ਕਿਰਪਾ ਬਹੁਤ ਆ। ਵਾਹਿਗੁਰੂ। ਸਾਰੇ ਭੈਣ ਭਰਾ ਦੱਬ ਕੇ ਸਪੋਰਟ ਕਰੋ, ਖਿੱਚ ਕੇ ਰੱਖੋ ਕੰਮ ਨੂੰ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਖਿੱਚੋ ਕੰਮ, ਆਪਾਂ ਹੁਣ ਸਾਉਣ ਦੀ ਤਿਆਰੀ ਕਰਦੇ ਹਾਂ ਜੀ। ਬੜਾ ਤੁਹਾਡਾ ਭਰਾ ਬਸ ਤੁਰਨ ਲੱਗ ਜਾਵੇ, ਰੱਬ ਤੁਰਨ ਲਾ ਦੇਵੇ, ਸਹੁੰ ਲੱਗੇ ਨਜ਼ਾਰਾ ਆ ਜਾਣਾ। ਵਧੀਆ ਤੋਂ ਵਧੀਆ ਵਲੌਗ ਬਣਾਵਾਂਗੇ, ਫਿਰਾਂਗੇ ਤੁਰਾਂਗੇ ਟਿਊ ਟਿਊ, ਉਹ ਬੜਾ ਨਜ਼ਾਰਾ ਆਊਗਾ। ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਬਹੁਤ ਸਪੋਰਟ ਕਰਦੇ ਹੋ। ਇੱਦਾਂ ਹੀ ਸਪੋਰਟ ਕਰਦੇ ਰਹੋ ਆਪਣੇ ਭਰਾ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਕਮੈਂਟ, ਸਬਸਕ੍ਰਾਈਬ ਦੱਬ ਕੇ ਕਰ ਦਿਓ ਜੀ ਸਾਰੇ ਭੈਣ ਭਰਾ, ਹਾਈਪ ਵੀ ਵਧਾ ਦਿਆ ਕਰੋ। ਬਹੁਤ ਬਹੁਤ ਧੰਨਵਾਦ।